ਗੁਰਦਾਸਪੁਰ ਦੇ ਵਿੱਚ ਰੈਲੀ ਦੌਰਾਨ ਮੁੱਖ ਮੰਤਰੀ ਮਾਨ ਆਪਣੇ ਕੰਮ ਦੇ ਆਧਾਰ ਤੇ ਮੰਗਣ ਪਹੁੰਚੇ ਵੋਟ। ਕਿਹਾ, ਤੁਸੀਂ ਮੈਨੂੰ ਲੋਕ ਸਭਾ ਦੇ ਲਈ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ, ਤੁਹਾਡਾ ਤਿੱਗਣਾ ਚੌਗਣਾ ਕਰਾਂਗਾ ਕੰਮ। ਆਮ ਆਦਮੀ ਪਾਰਟੀ ਨੇ ਲਾਂਚ ਕੀਤਾ ਜੇਲ੍ਹ ਕਾ ਜਵਾਬ ਵੋਟ ਸੇ ਕੈਂਪੇਨ Song। ਗੀਤ ਦੇ ਵਿੱਚ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵੀ ਜ਼ਿਕਰ। Song launching ਦੌਰਾਨ ਮੰਚ ਤੇ ਖਾਲੀ ਰੱਖੀ ਕੇਜਰੀਵਾਲ ਦੀ ਕੁਰਸੀ। ਸਸਪੈਂਡ ਹੋਣ ਤੋਂ ਬਾਅਦ ਵੀ ਵਿਕਰਮਜੀਤ ਚੌਧਰੀ ਦੇ ਤੇਵਰ ਬਰਕਰਾਰ। ਬੋਲੇ, ਟਿਕਟ ਮੰਗ ਕੇ ਮੈਂ ਕੀ ਗਲਤ ਕੀਤਾ? ਚੰਨੀ ਨੂੰ ਫੇਰ ਕਿਹਾ ਸ਼ਕੁਨੀ। ਬੋਲੇ, ਸਮਝ ਨਹੀਂ ਆਉਂਦੀ ਪਾਰਟੀ ਨੇ ਚੰਨੀ ਵਿੱਚ ਕੀ ਦੇਖਿਆ। ਰੋਹਤਕ ਵਿੱਚ bjp ਉਮੀਦਵਾਰ ਅਰਵਿੰਦ ਸ਼ਰਮਾ ਦਾ ਵਿਰੋਧ, ਕਿਸਾਨਾਂ ਨੇ ਕੀਤੇ ਤਿੱਖੇ ਸਵਾਲ। ਅਰਵਿੰਦ ਸ਼ਰਮਾ ਦੇ ਸਮਰਥਕਾਂ ਦੇ ਨਾਲ ਕਿਸਾਨਾਂ ਦੀ ਹੋਈ ਝੜਪ। bjp ਬੋਲੀ, congress ਦੇ ਇਸ਼ਾਰੇ ਤੇ ਹੋਇਆ ਵਿਰੋਧ। ਪੀਐਮ ਮੋਦੀ ਨੇ ਫੇਰ ਬੋਲਿਆ congress ਤੇ ਮੰਗਲ ਸੂਤਰ ਵਾਲਾ ਹਮਲਾ। ਬੋਲੇ, ਮਾਵਾਂ ਭੈਣਾਂ ਦੇ ਸਿਰ ਕਟਵਾ ਦੇਣਗੀਆਂ ਪਰ ਨਹੀਂ ਦੇਣਗੀਆਂ ਆਪਣਾ ਮੰਗਲ ਸੂਤਰ। ਤੁਸ਼ਟੀਕਰਨ ਦੀ ਸਿਆਸਤ ਵਿੱਚ ਜੁਟਿਆ ਇੰਡੀਆ ਗੱਠਜੋੜ। ਪੀਐਮ ਮੋਦੀ ਅਤੇ ਰਾਹੁਲ ਗਾਂਧੀ ਦੀ ਬਿਆਨਬਾਜ਼ੀ ਦਾ ਚੋਣ ਕਮਿਸ਼ਨ ਨੇ ਲਿਆ ਨੋਟਿਸ। bjp ਤੇ congress ਪ੍ਰਧਾਨ ਤੋਂ ਮੰਗਿਆ ਜਵਾਬ। 29 ਅਪ੍ਰੈਲ ਸਵੇਰੇ 11 ਵਜੇ ਤੱਕ ਦੇਣਾ ਹੋਵੇਗਾ ਸਪਸ਼ਟੀਕਰਨ। ਤਲਵੰਡੀ ਸਾਬੋ ਦੇ ਖੇਤਾਂ ਵਿੱਚ ਲੱਗੀ ਅੱਗ, 35 ਏਕੜ ਕਣਕ ਦਾ ਨਾੜ ਸੜ ਕੇ ਹੋਇਆ ਸੁਆਹ। ਕਿਸਾਨਾਂ ਨੇ ਆਪ ਪਾਇਆ ਅੱਗ ਤੇ ਕਾਬੂ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਫਰੀਕਾ ਦੇ ਰਵਾਂਡਾ ਭੇਜੇਗੀ ਯੂਕੇ ਸਰਕਾਰ। ਸੰਸਦ ਦੇ ਵਿੱਚ ਪਾਸ ਹੋਇਆ ਰਵਾਂਡਾ ਡਿਪੋਰਟੇਸ਼ਨ ਬਿੱਲ। ਬ੍ਰਿਟੇਨ ਸਰਕਾਰ ਨੇ ਬੁੱਕ ਕੀਤੇ ਕਮਰਸ਼ੀਅਲ ਚਾਰਟਰ ਪਲੇਨ। News18 Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ ਤੇ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਪਠਾਨਕੋਟ ਤੋਂ ਆਈ ਅਹਿਮ ਖਬਰ ਦੇ ਨਾਲ। ਪਠਾਨਕੋਟ ਦੇ ਵਿੱਚ ਧਮਾਕੇ ਦੀ ਆਵਾਜ਼ ਦੇ ਨਾਲ ਦਹਿਸ਼ਤ ਫੈਲ ਗਈ ਤੇ ਮੌਕੇ ਤੇ ਪਹੁੰਚੀ ਹੋਈ ਪੁਲਿਸ ਨੇ ਜਾਂਚ ਕੀਤੀ। ਧਮਾਕੇ ਨੂੰ ਲੈ ਕੇ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ। ਕੂੜੇ ਦੇ ਢੇਰ ਨੂੰ ਅੱਗ ਲਾਈ ਗਈ ਸੀ। ਕਿਸੇ ਨੇ ਅੱਗ ਦੇ ਵਿੱਚ ਸ਼ਰਾਬ ਦੀ ਬੋਤਲ ਸੁੱਟੀ, ਬੋਤਲ ਫਟਣ ਕਰਕੇ ਇਹ ਧਮਾਕਾ ਹੋਇਆ ਹੈ, ਪੁਲਿਸ ਇਹ ਦਾਅਵਾ ਕਰ ਰਹੀ ਹੈ। ਪਠਾਨਕੋਟ ਦੇ ਵਿੱਚ ਧਮਾਕਾ ਹੋਇਆ ਸੀ, 1 ਕਿਲੋਮੀਟਰ ਤੱਕ ਇਹ ਮੰਨਿਆ ਜਾ ਰਿਹਾ ਇਸ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ। ਮੌਕੇ ਤੇ ਪਹੁੰਚੀ ਪੁਲਿਸ ਨੇ ਸ਼ੁਰੂਆਤੀ ਜਾਂਚ ਦੇ ਵਿੱਚ ਕਿਹਾ ਸੀ ਕਿ ਆਰਡੀਐਕਸ ਨਹੀਂ ਹੈ, ਧਮਾਕਾ ਖੇਜ਼ ਨਹੀਂ ਹੈ ਤੇ ਨਾਲ ਹੀ ਪੁਲਿਸ ਨੇ ਕਲੀਅਰ ਕੀਤਾ ਕਿ ਕੂੜੇ ਦਾ ਢੇਰ ਪਿਆ ਸੀ ਜਿਸ ਨੂੰ ਅੱਗ ਲਾਈ ਗਈ ਸੀ। ਕੂੜੇ ਦੇ ਢੇਰ ਨੂੰ ਅੱਗ ਲਾਣ ਕਰਕੇ ਸ਼ਰਾਬ ਦੀ ਬੋਤਲ ਉਸ ਦੇ ਵਿੱਚ ਪਈ ਸੀ ਜਿਸ ਦੇ ਵਿੱਚ ਧਮਾਕਾ ਹੋਇਆ।
ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲਿਮਿਨਰੀ ਮੈਂ ਦੇਖੀ ਹੈ, ਕਿਉਂਕਿ ਮੈਂ ਖੁਦ ਵੀ ਆਰਮੀ 'ਚ ਰਿਹਾ 12 ਸਾਲ, ਸਾਡਾ ਇਸੀ ਕੰਮ 'ਚ ਆਪਣਾ ਤਜਰਬਾ ਵੀ ਸੀ। ਤੇ ਕੋਈ ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ RDX ਜਾਂ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ IED ਲਗਾਈ ਹੋਈ ਹੈ, ਇਸ ਤਰ੍ਹਾਂ ਪ੍ਰੀਲਿਮਿਨਰੀ ਜੋ ਮੈਂ ਦੇਖਿਆ ਮੌਕਾ, ਉਹ 'ਚ ਮੈਨੂੰ ਇਸ ਤਰ੍ਹਾਂ ਲੱਗਿਆ। ਇਹਦਾ ਰੀਜ਼ਨ ਇਹ ਲੱਗ ਰਿਹਾ, ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ, ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ, ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ। ਤੇ ਅਲਕੋਹਲ ਕੀ ਹੁੰਦਾ, ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ 'ਚ ਲਿਕੁਇਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ। ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ, ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਂਦੇ ਹਾਂ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ। ਬਾਕੀ ਇਹ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ।
ਉਧਰ ਖੇਤਾਂ ਵਿੱਚ ਲੱਗ ਰਹੀ ਅੱਗ ਤੇ ਸੀਐਮ bhagwant mann ਨੇ ਬਿਆਨ ਦਿੱਤਾ ਹੈ, ਖੇਤਾਂ ਨੂੰ ਧਿਆਨ ਵਿੱਚ ਰੱਖ ਕੇ 2 ਦਿਨ ਤੋਂ ਬਿਜਲੀ ਦੇ ਕੱਟ ਲਾ ਰਹੇ ਹਾਂ। ਬਿਜਲੀ ਸਪਾਰਕ ਹੋਣ ਕਰਕੇ ਕੁਝ ਥਾਵਾਂ ਤੇ ਅੱਗ ਲੱਗੀ ਹੈ ਤੇ ਖੇਤਾਂ ਵਿੱਚ ਲੱਗੀ ਅੱਗ ਦੇ ਨਾਲ ਹੋਏ ਨੁਕਸਾਨ ਦੀ ਭਰਪਾਈ ਕਰਾਂਗੇ, ਸੀਐਮ ਇਹ ਕਹਿ ਰਹੇ ਨੇ। ਸਰਕਾਰਾਂ ਲੋਕਾਂ ਦੀ ਮਦਦ ਦੇ ਲਈ ਹੁੰਦੀਆਂ ਨੇ, ਸੀਐਮ ਨੇ ਇਹ ਕਿਹਾ। ਖੇਤਾਂ ਦੇ ਵਿੱਚ ਅੱਗ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਸੀਗੇ। ਹਾਲ ਫਿਲਹਾਲ ਦੇ ਵਿੱਚ ਪੱਕੀ ਹੋਈ ਕਣਕ ਦੀ ਫਸਲ ਨੂੰ ਅੱਗ ਲੱਗ ਰਹੀ ਸੀ, ਉਸ ਤੇ ਮੁੱਖ ਮੰਤਰੀ ਨੇ ਇਹ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਸਰਕਾਰਾਂ ਲੋਕਾਂ ਦੀ ਮਦਦ ਲਈ ਹੁੰਦੀਆਂ ਨੇ ਔਰ ਖੇਤਾਂ ਦੇ ਵਿੱਚ ਜਿਹੜੀ ਇਹ ਅੱਗ ਲੱਗ ਰਹੀ ਹੈ, ਬਿਜਲੀ ਸਪਾਰਕ ਹੋਣ ਕਰਕੇ ਕੁਝ ਥਾਵਾਂ ਤੇ ਅੱਗ ਲੱਗੀ ਹੈ ਔਰ ਇਸੇ ਕਰਕੇ ਅਸੀਂ ਕੱਟ ਲਗਾ ਰਹੇ ਹਾਂ, 2 ਦਿਨਾਂ ਤੋਂ ਬਿਜਲੀ ਦੇ ਕੱਟ ਲਗਾ ਰਹੇ ਹਾਂ ਤਾਂ ਕਿ ਇਸ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਸੋ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ, ਇਹ ਰੋਕਣ ਦੇ ਲਈ ਇਹ ਕੱਟ ਲਾਏ ਜਾ ਰਹੇ ਨੇ, ਬਿਜਲੀ ਦੇ ਕੱਟ ਲਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ bhagwant mann ਨੇ ਖੇਤਾਂ ਵਿੱਚ ਲੱਗ ਰਹੀ ਅੱਗ ਤੇ ਇਹ ਬਿਆਨ ਦਿੱਤਾ ਹੈ, ਖੇਤਾਂ ਨੂੰ ਧਿਆਨ ਵਿੱਚ ਰੱਖ ਕੇ 2 ਦਿਨਾਂ ਤੋਂ ਬਿਜਲੀ ਦੇ ਕੱਟ ਲਾਏ ਜਾ ਰਹੇ ਨੇ ਔਰ ਬਿਜਲੀ ਸਪਾਰਕ ਹੋਣ ਕਰਕੇ ਕੁਝ ਥਾਵਾਂ ਤੇ ਅੱਗ ਲੱਗੀ ਸੀ। ਖੇਤਾਂ ਵਿੱਚ ਲੱਗੀ ਅੱਗ ਦੇ ਨਾਲ ਜਿਹੜਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇਗੀ, ਮੁੱਖ ਮੰਤਰੀ ਨੇ ਇਹ ਵੀ ਦਾਅਵਾ ਕੀਤਾ ਹੈ।
ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜੇ ਜਿਹੇ 2 ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ, ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ। ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਨੀ ਅੱਗ ਲੱਗ ਗਈ, ਹੈਨਾ, ਪਟਿਆਲੇ ਕੋਲੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ। ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ। ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ।
ਉਧਰ ਤਲਵੰਡੀ ਸਾਬੋ ਦੇ ਵਿੱਚ ਅੱਗ ਦਾ ਤਾਂਡਵ ਵੇਖਣ ਨੂੰ ਮਿਲਿਆ। ਖੇਤਾਂ ਦੇ ਵਿੱਚ ਭਿਆਨਕ ਅੱਗ ਲੱਗੀ, 35 ਏਕੜ ਕਣਕ ਦਾ ਨਾੜ ਸੜ ਗਿਆ, ਸੜ ਕੇ ਸੁਆਹ ਹੋਈ ਹੈ ਕਣਕ ਦੀ ਨਾੜ ਔਰ ਕਿਸਾਨਾਂ ਨੇ ਖੁਦ ਇਸ ਅੱਗ ਤੇ ਕਾਬੂ ਪਾਇਆ ਹੈ। ਖੇਤਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਲਵੰਡੀ ਸਾਬੋ ਦੇ ਵਿੱਚ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ। ਮੁੱਖ ਮੰਤਰੀ ਇਸੇ ਦੀ ਗੱਲ ਕਰ ਰਹੇ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਅੱਗ ਲੱਗਣ ਦੇ ਮਾਮਲੇ ਵੱਧ ਰਹੇ ਨੇ, ਉਸੇ ਕਰਕੇ ਜਿਹੜੇ ਕੱਟ ਲਾਏ ਜਾ ਰਹੇ ਨੇ, ਬਿਜਲੀ ਦੇ ਕੱਟ ਲਾਏ ਜਾ ਰਹੇ ਨੇ, ਪਰ ਤਲਵੰਡੀ ਸਾਬੋ ਵਿੱਚ ਇੱਕ ਵਾਰ ਫਿਰ ਇਸ ਤਰੀਕੇ ਦੀ ਤਸਵੀਰ ਸਾਹਮਣੇ ਆਈ ਹੈ। ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਕਣਕ ਦੀ ਨਾੜ ਸੀਗੀ, ਖੇਤਾਂ 'ਚ ਖੜੀ ਸੀ, 35 ਏਕੜ ਏਰੀਏ 'ਚ ਇਹ ਨਾੜ ਮੌਜੂਦ ਸੀਗੀ ਜਿਸ ਨੂੰ ਅੱਗ ਲੱਗੀ ਔਰ ਅੱਗ ਦੇ ਨਾਲ ਇਹ ਸੜ ਕੇ ਸੁਆਹ ਹੋ ਗਿਆ। ਕਿਸਾਨਾਂ ਨੇ ਖੁਦ ਹੀ ਇਸ ਅੱਗ ਤੇ ਕਾਬੂ ਪਾਇਆ। ਉਧਰ ਸਮਰਾਲਾ ਦੇ ਵਿੱਚ ਵੀ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ, ਜਿੱਥੇ ਹਾਈਵੇ ਦੇ ਨੇੜੇ ਬਣੇ ਖੇਤਾਂ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਰਕੇ ਕਈ ਏਕੜ ਕਣਕ ਦੀ ਨਾੜ ਸੜ ਕੇ ਸੁਆਹ ਹੋ ਗਈ। ਸਮਰਾਲਾ ਦੇ ਵਿੱਚ ਵੀ ਇਸੇ ਤਰੀਕੇ ਦੀ ਤਸਵੀਰ ਸਾਹਮਣੇ ਆਈ ਹੈ। ਤਲਵੰਡੀ ਸਾਬੋ ਤੋਂ ਬਾਅਦ ਸਮਰਾਲਾ ਦੇ ਵਿੱਚ ਵੀ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ ਹੈ, ਜਿੱਥੇ ਹਾਈਵੇ ਤੇ ਨੇੜੇ ਬਣੇ ਖੇਤਾਂ ਦੇ ਵਿੱਚ ਭਿਆਨਕ ਅੱਗ ਲੱਗੀ, ਜਿਸ ਕਰਕੇ ਕਈ ਏਕੜ ਕਣਕ ਦੀ ਨਾੜ ਸੜ ਕੇ ਸੁਆਹ ਹੋ ਗਈ। ਕਈ ਥਾਵਾਂ ਤੇ ਕਣਕ ਦੀ ਵਾਢੀ ਕਰ ਲਈ ਗਈ ਹੈ। ਮਸ਼ੀਨਾਂ ਦੇ ਨਾਲ ਜਦੋਂ ਵਾਢੀ ਕੀਤੀ ਜਾਂਦੀ ਹੈ ਤਾਂ ਨਾੜ ਖੜਿਆ ਰਹਿੰਦਾ ਹੈ। ਖੇਤਾਂ ਦੇ ਵਿੱਚ ਕੰਬਾਈਨ ਦੇ ਨਾਲ ਜਦੋਂ ਵਾਢੀ ਕੀਤੀ ਜਾਂਦੀ ਹੈ ਤਾਂ ਨਾੜ ਖੇਤਾਂ ਵਿੱਚ ਮੌਜੂਦ ਰਹਿੰਦਾ ਹੈ ਔਰ ਉਸ ਤੋਂ ਬਾਅਦ ਇਹ ਮੁਸ਼ਕਿਲ ਹਾਲਾਤ ਇਸ ਕਰਕੇ ਬਣਦੇ ਨੇ ਜੇਕਰ ਉਹ ਨਾੜ ਸਮੇਂ ਰਹਿੰਦਿਆਂ ਇਕੱਠਾ ਨਾ ਕੀਤਾ ਜਾਵੇ। ਹਾਲਾਂਕਿ ਕਿਸਾਨ ਉਸ ਨੂੰ ਇਕੱਠਾ ਕਰਕੇ ਉਸ ਨੂੰ ਘਰਾਂ ਦੇ ਵਿੱਚ ਲੈ ਕੇ ਵੀ ਜਾ ਰਹੇ ਨੇ, ਉਸ ਨੂੰ ਬੰਨ੍ਹ ਕੇ ਰੱਖ ਰਹੇ ਨੇ, ਪਰ ਜਿੱਥੇ ਹਜੇ ਇਕੱਠਾ ਕਰਨਾ ਬਾਕੀ ਸੀਗਾ ਉੱਥੇ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਸ ਤਰੀਕੇ ਦੀ ਘਟਨਾ ਤਲਵੰਡੀ ਸਾਬੋ ਜਾਂ ਫਿਰ ਸਮਰਾਲਾ ਵਿੱਚ ਇਸ ਤੋਂ ਬਾਅਦ ਵਾਪਰੀ।
ਖੜੀ ਦੀ 1.75 ਕਿੱਲੇ ਨੇ ਜੀ ਇਹ।
ਕਿੰਨੇ ਕਿਤੇ? ਸਾਰੀ ਫੋਕੀ?
ਹਾਂਜੀ ਹਾਂਜੀ, ਸਾਰੀ ਹੋ ਗਈ।
ਨਾੜ ਜਿਹੜੀ ਖੜੀ ਸੀ ਇਹ ਕਿੱਥੇ ਸੀ?
ਇਹ ਨਾੜ ਨਾਲ ਦੇ ਗਵਾਂਢੀ ਹੈ ਜੀ, ਪਾਲ ਮਾਜਰੇ ਦਾ ਹੀ ਮੁੰਡਾ ਜੀ।
2 ਕਿੱਲੇ ਕਿੰਨਾ ਪਤਾ ਲੱਗਾ ਤੁਹਾਨੂੰ?
ਆਂਦਾ ਇਹਨਾਂ ਮੁੰਡੇ ਨੇ ਫੋਨ ਕਰਿਆ ਜੀ, ਕਹਿੰਦਾ ਵੀ ਅੱਗ ਲੱਗ ਗਈ ਕਣਕ ਨੂੰ ਜੀ।
ਉਹ ਗੱਡੀਆਂ ਲੱਗੀਆਂ ਹੋਈਆਂ ਬੁਝਾਉਣ। ਤੁਹਾਡੇ ਦੋ ਹੀ ਕਿੱਲੇ ਦੀ, ਹੋਰ ਵੀ ਹੈਗੀ ਆ?
ਹਾਂਜੀ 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 ਹਾਂਜੀ, ਇਹੀ ਨੇ ਦੋ ਜੀ।
ਸਾਰੀ ਫੋਕੀ ਜੀ।
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦਿਆਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਜੀ।
ਇਹ ਅੱਗ ਜੀ ਫੈਕਟਰੀ ਦੇ ਵਿੱਚੋਂ ਆਈ ਆ, ਤਾਂ ਹੀ ਫੈਕਟਰੀ ਵਾਲਾ ਸਾਰਾ ਸਭ ਤੋਂ ਪਹਿਲਾਂ ਸਟਾਫ ਫੈਕਟਰੀ ਵਾਲਾ ਆਇਆ। ਉਦੋਂ ਉਹਨਾਂ ਨੇ ਸਾਰੇ ਫੋਨ ਕੀਤਾ ਆਪਣੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ 10 ਵਜੇ। ਉਹ ਆਟੋ ਮੂਹਰੇ ਭਜਾਉਂਦੇ ਰਹੇ ਨੇ। ਬਾਅਦ ਚ ਅਸੀਂ ਫਿਰ ਤਾਂ ਅਸੀਂ ਬਹੁਤ ਕੀਤੀ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ, ਨਹੀਂ ਤਾਂ ਬਾਕੀ ਲਾਈਟ ਹੈ ਹੀ ਨਹੀਂ ਕੋਈ। 24 ਘੰਟੇ ਲਾਈਟ ਬੰਦ ਆ, ਦੂਜੀ ਨਾ ਕੋਈ ਲਾਈਟ, ਨਾ ਕੋਈ ਹੋਰ ਕੋਈ ਲਾਈਟ ਉੱਪਰ ਚੱਲਦੀ ਹੈ। ਇਹ ਮੇਨ ਫਿਰ ਕਹਿ ਫੈਕਟਰੀ ਦਾ ਫੈਕਟਰੀ 'ਚ ਸਪਾਰਕ ਹੋ ਗਿਆ ਕੋਈ ਨਾ ਕੋਈ।
ਤੇ ਇਹ ਕਿੰਨੇ ਕਿੱਲੇ ਨੇ ਜੀ ਇਹ?
ਇਹ ਘੱਟੋ ਘੱਟ ਜੀ 2-2.5 ਕਿੱਲੇ ਤਾਂ ਕਣਕ ਦੇ ਮੱਚ ਗਈ ਜੀ, 8-9 ਕਿੱਲੇ ਜੀ ਨਾੜ ਦੇ ਮੱਚ ਗਏ।
8-9 ਕਿੱਲੇ ਨਾਲ।
ਹਾਂਜੀ ਹਾਂ, ਇਹ ਤਾਂ ਜੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ, ਵਿਚਾਰੇ ਜਿਹਦੀ ਕਣਕ ਤੇ ਜਮੀ ਜਲ ਗਈ ਜੀ, ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ।
ਤੇ
ਆਪਣੀ ਫਾਇਰ ਬ੍ਰਿਗੇਡ ਦੀ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ।
ਅੱਗ ਕਿੰਨੀ ਜ਼ਿਆਦਾ ਸੀ?
ਅੱਗ ਕਾਫੀ ਸੀਗੀ ਤੇ ਇਹਨੂੰ ਕੰਟਰੋਲ ਕਰ ਲਿਆ ਹੁਣ, ਤੇ ਜਿਹੜੀ ਕੋਲ ਕਣਕ ਸੀ ਉਹਨੂੰ।
ਉਧਰ 22 ਮਈ ਨੂੰ ਸ਼ੰਭੂ ਦੇ ਵਿੱਚ ਕਿਸਾਨ ਵੱਡਾ ਇਕੱਠ ਕਰਨ ਜਾ ਰਹੇ ਨੇ। ਸ਼ੰਭੂ ਬਾਰਡਰ ਤੇ ਧਰਨੇ ਦੇ 100 ਦਿਨ ਹੋਣ ਤੇ ਇਕੱਠ ਕੀਤਾ ਜਾਵੇਗਾ। ਸ਼ੰਭੂ ਦੇ ਵਿੱਚ ਰੇਲਵੇ ਟਰੈਕ ਤੇ ਵੀ ਧਰਨਾ ਜਾਰੀ ਰੱਖਾਂਗੇ ਕਿਸਾਨ ਇਹ ਕਹਿ ਰਹੇ ਨੇ। ਤੇ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ। ਸ਼ੰਭੂ ਦੇ ਵਿੱਚ ਰੇਲਵੇ ਟਰੈਕ ਤੇ ਧਰਨੇ ਦਾ 9ਵਾਂ ਦਿਨ ਹੈ। ਕਿਸਾਨਾਂ ਦੇ ਧਰਨੇ ਕਰਕੇ ਟ੍ਰੇਨਾਂ ਵੱਡੇ ਪੱਧਰ ਤੇ ਪ੍ਰਭਾਵਿਤ ਹੋਈਆਂ ਨੇ। 1152 ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ ਕਿਸਾਨਾਂ ਦੇ ਧਰਨੇ ਦੀ ਵਜ੍ਹਾ ਕਰਕੇ। 552 ਟ੍ਰੇਨਾਂ ਇਹਨਾਂ ਚੋਂ ਰੱਦ ਕਰ ਦਿੱਤੀਆਂ ਗਈਆਂ ਨੇ ਔਰ 560 ਟ੍ਰੇਨਾਂ ਦੇ ਰੂਟ ਨੂੰ ਡਾਈਵਰਟ ਕਰਨਾ ਪਿਆ ਹੈ। ਰੇਲਵੇ ਨੂੰ ਰੋਜ਼ਾਨਾ ਲੱਖਾਂ ਦਾ ਨੁਕਸਾਨ ਜਿਹੜਾ ਹੋ ਰਿਹਾ ਉਹ ਵੱਖਰਾ ਹੈ। ਅੰਬਾਲਾ ਤੋਂ ਜਲੰਧਰ ਅਤੇ ਜੰਮੂ ਜਾਣ ਵਾਲੀਆਂ ਟ੍ਰੇਨਾਂ ਵਾਇਆ ਚੰਡੀਗੜ੍ਹ ਅੱਗੇ ਜਾ ਰਹੀਆਂ ਨੇ ਔਰ ਰੇਲਵੇ ਨੂੰ ਲੋਕਾਂ ਦਾ ਪੈਸਾ ਜਿਹੜਾ ਮੋੜਨਾ ਪੈ ਰਿਹਾ, ਜਿਹੜੇ ਲੋਕ ਟਿਕਟ ਕੈਂਸਲ ਕਰ ਰਹੇ ਨੇ ਜਾਂ ਟ੍ਰੇਨਾਂ ਰੱਦ ਹੋਣ ਕਰਕੇ ਜਿਨ੍ਹਾਂ ਨੂੰ ਟਿਕਟਾਂ ਦੇ ਪੈਸੇ ਮੋੜਨੇ ਪੈ ਰਹੇ ਨੇ, ਉਹ ਨੁਕਸਾਨ ਵੱਖਰਾ, ਔਰ ਲੋਕ ਤਾਂ ਜਾ ਹੀ ਨਹੀਂ ਪਾ ਰਹੇ। ਲੋਕਾਂ ਦੀ ਖੱਜਲ ਖੁਆਰੀ ਇੱਕ ਵੱਖਰੇ ਪੱਧਰ ਤੇ। ਸੋ ਰੇਲਵੇ ਨੂੰ ਲੱਖਾਂ ਦਾ ਨੁਕਸਾਨ ਹੋ ਰਿਹਾ ਹੈ ਕਿਸਾਨਾਂ ਦੇ ਇਸ ਧਰਨੇ ਦੀ ਵਜ੍ਹਾ ਕਰਕੇ। ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਇਹ ਧਰਨਾ ਔਰ ਸ਼ੰਭੂ ਵਿੱਚ ਹੀ ਵੱਡਾ ਇਕੱਠ ਕਰਨਗੇ ਕਿਸਾਨ 22 ਤਰੀਕ ਨੂੰ।
ਟਰੈਕ ਤੇ ਬੈਠੇ ਨੇ ਤੇ ਲੋਕਾਂ ਦੀ ਖੱਜਲ ਖੁਆਰੀ, ਲੋਕਾਂ ਦੀ ਮੁਸ਼ਕਿਲਾਂ ਲਗਾਤਾਰ ਵੱਧਦੀ ਜਾ ਰਹੀ ਹੈ। ਅਸੀਂ ਮੌਜੂਦ ਹਾਂ ਚੰਡੀਗੜ੍ਹ ਰੇਲਵੇ ਸਟੇਸ਼ਨ। ਹਾਲਾਂਕਿ ਕਈ ਜਿਹੜੀ ਟ੍ਰੇਨਸ ਹੈ ਉਹਨਾਂ ਨੂੰ ਡਾਇਵਰਟ ਕੀਤਾ ਗਿਆ ਹੈ। ਚੰਡੀਗੜ੍ਹ, ਮੋਹਾਲੀ, ਸਾਹਨੇਵਾਲ ਤੋਂ ਹੁੰਦੇ ਹੋਏ ਹੁਣ ਟ੍ਰੇਨਸ ਨੂੰ ਡਾਇਵਰਟ ਕੀਤਾ ਹੈ। ਕਰੀਬ 50 ਤੋਂ ਵੀ ਜ਼ਿਆਦਾ ਟ੍ਰੇਨਸ ਜਿਹੜੀ ਹੈ ਉਹ ਡਾਇਵਰਟ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਜਿਹੜੇ ਰੇਲਵੇ ਟਰੈਕਸ ਨੇ ਉੱਥੇ ਕਿਸਾਨ ਜਥੇਬੰਦੀ ਬੈਠੇ ਹੋਏ ਨੇ, ਜਿਸ ਕਰਕੇ ਕਾਫੀ ਲੋਕਾਂ ਨੂੰ ਤਾਂ ਖੱਜਲ ਖੁਆਰੀ ਹੋ ਰਹੀ ਹੈ, ਲੇਕਿਨ ਟ੍ਰੇਨਸ ਨੂੰ ਵੀ ਕਾਫੀ ਡਾਇਵਰਟ ਕੀਤਾ ਗਿਆ, ਯਾਨੀ ਕਿ ਜਿੰਨੇ ਵੀ ਪੰਜਾਬ ਦੀ ਟ੍ਰੇਨ ਚੱਲ ਰਹੇ ਸੀ ਉਹਨਾਂ ਨੂੰ ਰੱਦ ਕੀਤਾ ਗਿਆ। ਔਰ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਕਰੀਬ 400 ਤੋਂ ਵੀ ਵੱਧ ਟ੍ਰੇਨਸ ਨੂੰ ਰੱਦ ਕੀਤਾ ਗਿਆ, ਜਿਸ ਕਰਕੇ ਲੋਕਾਂ ਦੀ ਜਿਹੜੀ ਪਰੇਸ਼ਾਨੀ ਹੈ ਉਹ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ। ਹੁਣ ਚੰਡੀਗੜ੍ਹ ਰੇਲਵੇ ਸਟੇਸ਼ਨ ਦੀ ਅਸੀਂ ਗੱਲ ਕਰ ਲਈਏ, ਕਾਫੀ ਜ਼ਿਆਦਾ।
ਵੱਡੇ ਮਕਸਦ ਦੇ ਵਾਸਤੇ ਅਸੀਂ ਲੜਾਈ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਫੇਰ ਕਿਸੇ ਦਿਨ ਪਾਲਿਸੀਜ਼ ਤੇ ਜਿਸ ਪ੍ਰਕਾਰ ਦਾ congress ਪਾਰਟੀ ਦਾ ਮੈਨੀਫੈਸਟੋ ਹੈ, ਹੱਥ ਬਦਲੇਗਾ ਹਾਲਾਤ, ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ। ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਰੰਟੀ ਦਾ ਹੈ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਰੰਟੀ ਦੇਵਾਂਗੇ। ਬੇਸ਼ੱਕ 1967 ਦੇ ਵਿੱਚ ਇਹ ਲੀਗਲ ਗਰੰਟੀ congress ਪਾਰਟੀ ਨੇ ਦਿੱਤੀ ਸੀ। ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ, ਸੰਦਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ 'ਚ ਇੱਥੇ ਘੱਗਰ ਨੇ, ਉਹਦੇ ਵਾਸਤੇ ਵੀ ਪੂਰੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ, ਸਿੱਧਾ ਡਾਇਰੈਕਟ ਪੇਮੈਂਟ 30 ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ 'ਚ ਕਰੇਗਾ। ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਕੱਲਾ ਕਿਹਾ ਹੀ ਨਹੀਂ ਹੈ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ 72,000 ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ, ਲੇਕਿਨ ਹੋਰ ਕਿਸੇ ਪਾਰਟੀ ਨੇ 1 ਰੁਪਇਆ ਮਾਫ ਨਹੀਂ ਕੀਤਾ। 4500 ਕਰੋੜ ਰੁਪਇਆ congress ਪਾਰਟੀ ਨੇ ਉਹ ਮਾਫ ਕੀ ਕੀਤਾ ਔਰ 30 ਲੱਖ ਸਰਕਾਰੀ ਨੌਕਰੀਆਂ ਭਰਾਂਗੇ, 50% ਵੂਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ। ਆ ਜਿਹੜੀਆਂ ਅਗਨੀਵੀਰ ਆ ਗਈਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਆ ਉਹਦੇ ਚ ਕਰਾਂਗੇ। ਈਵਨ 1 ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹੈ, ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ ਲੱਖ ਰੁਪਇਆ, ਯਾਨੀ ਕਿ 8500 ਰੁਪਇਆ congress ਪਾਰਟੀ ਦਾ ਰਾਜ ਆਉਣ ਤੇ। ਐਵੇਂ ਜਿਹੜੇ ਯੰਗ ਇੰਟਰਪ੍ਰੀਨਿਓਰਸ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ, ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ, ਉਹਨਾਂ ਨੂੰ 8500 ਰੁਪਇਆ ਅਸੀਂ ਮਹੀਨੇ ਦਾ ਦਿਆਂਗੇ, ਯਾਨੀ ਕਿ 1 ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ, ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ। 400 ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ congress ਪਾਰਟੀ ਦੇ ਮੈਨੀਫੈਸਟੋ ਵਾਸਤੇ ਔਰ ਅਰਬਨ ਮਨਰੇਗਾ ਵੀ ਅਸੀਂ ਚਲਾਵਾਂਗੇ, ਇਹ ਵੀ ਬਹੁਤ ਵੱਡਾ ਫੈਸਲਾ ਹੈ। ਇਹ ਮੈਂ ਥੋੜੀਆਂ ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ। ਸੋ ਇਹ ਸਾਰੀਆਂ ਗੱਲਾਂ, ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ, ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ, ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ, ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਹੈ, ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ congress ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ, ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ। ਸੋ ਅੱਜ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸ ਗੱਲ ਦਾ ਪ੍ਰਣ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਾਹਿਬਾਨ, ਕਿਉਂਕਿ ਮੇਰੀ ਉਮਰ ਬੇਸ਼ੱਕ ਘੱਟ ਹੈ, ਲੇਕਿਨ ਮੈਨੂੰ ਇਹਨਾਂ ਲੀਡਰਾਂ ਨੇ, ਸਰਦਾਰ ਲਾਲ ਸਿੰਘ ਜੀ ਵਰਗਿਆਂ ਨੇ, ਬ੍ਰਹਮ ਮਹਿੰਦਰਾ ਸਾਹਿਬ ਹੋਰਾਂ ਨੇ, ਸਾਰੇ ਸੀਨੀਅਰ ਆਗੂ ਸਾਹਿਬਾਨਾਂ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ ਔਰ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਜਾਣੇ ਆਉਣ ਵਾਲੇ ਦਿਨਾਂ 'ਚ congress ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਵਾਂਗੇ। ਧੰਨਵਾਦ।
ਵੜਿੰਗ ਸਾਹਿਬ, ਜਲੰਧਰ ਦਾ ਸੀਨ ਕੀ ਹੈ? ਜਲੰਧਰ ਦੇ ਵਿੱਚ
ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਰਹੇਗੀ?
ਦੇਖੋ, ਗੱਲ ਇਹ ਹੈ, ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਜਿਸ ਵੀ ਭੂਮਿਕਾ ਜੋ ਵੀ ਰਹੇਗੀ, ਕਿਉਂਕਿ ਉਹ ਸਾਡੇ ਪੀਸੀਸੀ ਦੇ ਪ੍ਰਧਾਨ ਵੀ ਰਹੇ ਨੇ, congress ਪਾਰਟੀ ਦੇ ਵਰਿਸ਼ਠ ਲੀਡਰ ਨੇ, ਉਹਨਾਂ ਦੀ ਭੂਮਿਕਾ ਬਾਰੇ ਮੈਨੂੰ ਲੱਗਦਾ ਹੈ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਅਗਰ ਤੁਸੀਂ ਪੁੱਛੋਗੇ ਤਾਂ ਉਹ ਜ਼ਿਆਦਾ ਕਲੀਅਰ ਹੋਊਗਾ। ਹਾਂ, ਮੈਨੂੰ ਪੂਰਨ ਉਮੀਦ ਹੈ ਕਿ ਉਹ congress ਪਾਰਟੀ ਦੇ ਤਮਾਮ ਉਮੀਦਵਾਰਾਂ ਵਾਸਤੇ ਆਉਣ ਵਾਲੇ ਸਮੇਂ 'ਚ ਪ੍ਰਚਾਰ ਕਰਨਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕਾਮਨਾ ਕਰਨਗੇ, ਇਹ ਮੈਂ ਉਮੀਦ ਕਰਦਾ।
ਵੜਿੰਗ ਸਾਹਿਬ,
ਹਾਂਜੀ,
ਕੋਈ ਤੁਹਾਡੀ ਮੀਟਿੰਗ ਹੋਈ ਉਹਨਾਂ ਦੀ?
ਜਿਵੇਂ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਆ, ਪੰਜਾਬ ਦੇ ਮੁੱਦਿਆਂ ਦੇ ਵਿੱਚ ਰਵਾਇਤੀ ਮੁੱਦੇ ਸੀਗੇ, ਸਾਡਾ ਚੰਡੀਗੜ੍ਹ ਦਾ ਮੁੱਦਾ ਸੀ, ਪਾਣੀਆਂ ਦਾ ਮੁੱਦਾ ਸੀ, ਸਾਡੀ ਹੋਂਦ ਨਾਲ ਜੁੜਿਆ ਸੀ, ਉਹ ਵੀ ਕਿਤੇ ਨਾ ਕਿਤੇ ਤੁਹਾਡੇ ਕੋਲ ਤੁਹਾਡੀ ਤਰਜੀਹ 'ਚ ਹੈਗਾ?
100% ਤੁਸੀਂ ਸੁਣਿਆ ਹੋਣਾ, ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਕਿ ਮੈਂ ਰਾਤ ਦੇ 12 ਵਜੇ ਵੀਡੀਓ ਆਈ ਸੀ। ਇਹ ਕੇਵਲ ਇੱਥੇ ਹੀ ਬੰਦ ਨਹੀਂ ਹੈ, ਮੈਨੀਫੈਸਟੋ ਦੇ ਵਿੱਚ ਜਿਹੜੇ ਰਾਜਾਂ ਦੇ ਵਿੱਚ ਕਿਸੇ ਪ੍ਰਕਾਰ ਦੀਆਂ ਦਿੱਕਤਾਂ ਜਾਂ ਜਿਹੜੇ ਮੁੱਦੇ ਰਹਿ ਗਏ, ਕਿਰਪਾ ਕਰਕੇ ਸਾਨੂੰ ਭੇਜੋ। ਅਸੀਂ ਲਿਖਤੀ ਰੂਪ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਹੋਰਾਂ ਨੇ ਕੁਝ ਇਸ਼ੂਸ ਤੇ ਦਿੱਲੀ ਦੇ ਵਿੱਚ ਆਪਦੀ ਹਾਈ ਕਮਾਂਡ ਨੂੰ ਉਹ ਮੰਗ ਪੱਤਰ ਭੇਜਿਆ ਕਿ ਇਹਨਾਂ ਨੂੰ ਇਨਕਲੂਡ ਕਰੋ। ਉਦਾਹਰਨ ਦੇ ਤੌਰ ਤੇ ਜਿਵੇਂ OPS ਹੈ, ਪੁਰਾਣੀ ਹੈ ਪੈਨਸ਼ਨ, ਓਲਡ ਪੈਨਸ਼ਨ ਸਕੀਮ, ਜਿਹਦੇ ਵਾਸਤੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਲੜਾਈ ਲੜੀ ਸੀ। ਤਾਂ ਬਿਲਕੁਲ ਜਿਹੜੇ ਰਵਾਇਤੀ ਪੰਜਾਬ ਦੇ ਮੁੱਦੇ ਹਨ, ਉਹਨਾਂ ਤੇ congress ਪਾਰਟੀ ਐ ਚਟਾਨ ਵਾਂਗ ਖੜੀ ਹੈ, ਚਾਹੇ ਉਹ SYL ਦਾ ਮੁੱਦਾ ਹੈ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਹੈ।
ਜਲੰਧਰ ਦੇ ਵਿੱਚ ਜਿਹੜਾ ਚੰਨੀ ਸਾਹਿਬ ਦੇ ਪੋਸਟਰ ਪਿੱਠ ਖੁਰਚ ਦੇ ਲੱਗ ਰਹੇ ਨੇ, ਬਿਕਰਮਜੀਤ ਚੌਧਰੀ ਵੱਲੋਂ ਜਿਹੜੇ ਇਲਜ਼ਾਮ ਸ਼ਕੁਨੀ ਮਾਮਾ ਤੱਕ ਦਾ ਖਿਤਾਬ ਦਿੱਤਾ ਜਾ ਰਿਹਾ।
ਮੈਂ ਸਮਝਦਾ ਕਿ ਬਹੁਤ ਗੰਦੀ ਸਿਆਸਤ ਹੋ ਰਹੀ ਹੈ ਔਰ ਮੈਂ ਮੀਡੀਆ ਕਰਮਚਾਰੀਆਂ ਨੂੰ ਇਹ ਕਹਿਣਾ, ਭਰਾਵਾਂ ਨੂੰ, ਸੌਰੀ, ਮਾਫੀ ਚਾਹੁੰਦਾ, ਆਪਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਪ੍ਰਕਾਰ ਦੀ ਗੰਦੀ ਰਾਜਨੀਤੀ ਨੂੰ ਉਛਾਲ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਕਰਨ ਵਾਸਤੇ ਅਸੀਂ ਲੋਕ ਨਹੀਂ ਆਏ। ਇਸ ਤਰ੍ਹਾਂ ਕਿਸੇ ਨੂੰ ਜਲੀਲ ਕਰਨਾ ਔਰ ਇਹ ਗੱਲਾਂ ਕਰਨੀਆਂ ਕੋਈ ਬਹੁਤੀ ਚੰਗੀ ਗੱਲ ਨਹੀਂ।
ਸਰ, ਸੁਨੀਲ ਜਾਖੜ ਅੱਜ, ਸੁਨੀਲ ਜਾਖੜ ਪਟਿਆਲਾ, ਯਾਰ ਇੱਕ ਮਿੰਟ ਯਾਰ।
ਬਠਿੰਡਾ ਦੇ ਵਿੱਚ ਬਲਕੌਰ ਸਿੰਘ ਸਿੱਧੂ ਆਜ਼ਾਦ ਚੋਣ ਲੜਨ ਜਾ ਰਹੇ ਆ। ਕਿਹਾ ਜਾ ਰਿਹਾ ਕਿ ਵੜਿੰਗ ਸਾਹਿਬ ਪੂਰਾ ਉਹਨਾਂ ਨੂੰ ਸਪੋਰਟ ਕਰ ਰਹੇ ਆ। ਲੱਗਦਾ ਕਿ ਤੁਹਾਡੀ ਕਿਤੇ ਨਾ ਕਿਤੇ ਬਲਕੌਰ ਸਿੰਘ ਸਿੱਧੂ ਨੂੰ ਸਪੋਰਟ ਹੈ।
ਮੈਂ ਹੁਣੇ ਹੀ ਤੁਹਾਨੂੰ ਕਿਹਾ ਕਿ ਜਿਹੜਾ ਪੱਤਰਕਾਰ ਸਾਥੀ ਹੈ, ਉਹਨਾਂ ਕੋਲੇ ਕੋਈ ਸੋਰਸਿਸ ਨਹੀਂ ਹੁੰਦਾ। ਉਹਨਾਂ ਦੇ ਮਨ 'ਚ ਜਦੋਂ ਆਈਡੀਆ ਹੁੰਦਾ, ਉਹ ਕਹਿੰਦੇ ਆ ਸੋਰਸਿਸ। ਤੁਹਾਨੂੰ ਕਿਸੇ ਨੇ ਕਿਹਾ ਇਹ ਗੱਲ? ਤੁਸੀਂ ਸੁਣੀ ਨਹੀਂ? ਇਹ ਤੁਸੀਂ ਆਪ ਨਾ ਨਾ ਸੁਣੋ, ਆਪਦੀ ਗੱਲ ਚਲਾਉਣ ਦੇ ਮਾਰੇ, ਇਹ ਆਪਦਾ ਚੈਨਲ ਚਲਾਉਣ ਦੇ ਮਾਰੇ ਥੋੜਾ ਮਸਾਲਾ ਲਾ ਦਿੰਦੇ ਹੋ। ਸੁਣ ਲਓ ਹੁਣ ਇਹਦੇ ਤੇ ਗੱਲ ਸੁਣ ਲਓ।
ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ ਯਾਰ, ਓਏ ਇੱਕ ਮਿੰਟ ਯਾਰ, ਇੱਕ ਮਿੰਟ।
ਉਹ ਪੜ੍ਹਾਈ ਉਹ ਆ ਕੰਪਲੀਟ ਹੋਣ ਦਿਓ। ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਸਾਡੇ,
ਓ ਯਾਰ, ਚੁੱਪ ਕਰ ਜਾ ਹੁਣ।
ਸਰਦਾਰ ਬਲਕੌਰ ਸਿੰਘ ਸਿੱਧੂ ਸਾਹਿਬ,
ਵੀਰ ਜੀ, ਜਵਾਬ ਪਹਿਲਾਂ ਸੁਣ ਲਿਆ ਕਰੋ, ਫੇਰ ਬੋਲ ਲਿਆ ਕਰੋ।
ਓ ਯਾਰ, ਹੁਣ ਯਾਰ।
ਬੇਨਤੀ।
ਸਰਦਾਰ ਬਲਕੌਰ ਸਿੰਘ ਸਿੱਧੂ ਸਾਡੇ ਬੜੇ ਅਜ਼ੀਜ਼ ਨੇ, ਮੇਰੇ ਵੱਡੇ ਭਰਾ ਨੇ। ਉਹਨਾਂ ਦਾ ਤੇ ਮੇਰਾ ਇੱਕ ਪਰਿਵਾਰਿਕ ਸੰਬੰਧ ਹੈ, ਬਹੁਤ ਪਿਆਰ ਹੈ। ਟਿਕਟ ਤੋਂ ਪਹਿਲਾਂ ਸਰਦਾਰ ਬਲਕੌਰ ਸਿੰਘ ਜੀ ਨੂੰ ਪੁੱਛਿਆ ਗਿਆ ਕਿ ਅਗਰ ਉਹਨਾਂ ਨੇ ਚੁਣਾਵ ਲੜਨਾ ਹੈ ਤਾਂ congress ਪਾਰਟੀ ਦੇ ਸਾਰੇ ਜਿਹੜੇ ਦਰਵਾਜ਼ੇ ਨੇ ਉਹ ਤੁਹਾਡੇ ਵਾਸਤੇ ਖੁੱਲੇ ਨੇ। ਪਰ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਰਾਜੇ, ਮੇਰਾ ਮਨ ਨਹੀਂ ਹੈ ਕਿ ਮੈਂ ਚੁਣਾਵ ਲੜਾਂ। ਸੋ ਉਹਨਾਂ ਨੇ ਮੈਨੂੰ ਇਨਕਾਰ ਕਰਤਾ, ਇਸ ਕਰਕੇ ਅਸੀਂ ਟਿਕਟ ਦਿੱਤੀ ਹੈ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ। ਇਹ ਇੱਕ ਅੱਧੀ ਵੀਡੀਓ ਦੇ ਰਾਹੀਂ ਮੈਂ ਸੁਣਿਆ ਪੱਤਰਕਾਰ ਕਿਸੇ ਭਰਾ ਤੋਂ, ਲੇਕਿਨ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਸਰ, ਤੁਹਾਡਾ ਬਿਆਨ ਆ ਗਿਆ ਹੈ, ਅੱਜ ਆ ਗਿਆ ਅਖਬਾਰ ਵਿੱਚ। ਇੱਕ ਗੱਲ ਕਰੋ ਸੀ, ਇੱਕ ਮਿੰਟ ਯਾਰ, ਇੱਕ ਗੱਲ, ਇੱਕ ਜਵਾਬ ਦਿਓ ਪਲੀਜ਼, ਇੱਕ ਜਵਾਬ ਦਿਓ।
ਸੁਣ ਤਾਂ ਲਓ, ਸੁਣ ਤਾਂ ਲਓ,
ਜਿਹੜੇ ਤੁਸੀਂ ਸਸਪੈਂਡ ਕੀਤੇ ਹੋਏ ਬੰਦੇ ਆ, ਜਿਹੜੇ ਨਵਜੋਤ ਸਿੱਧੂ ਦੇ ਰੈਲੀ ਵਿੱਚ ਗਏ ਸੀਗੇ, ਕੀ ਉਹਨੂੰ ਬਹਾਲ ਕਰ ਰਹੇ ਹੋ?
ਸੁਣੋ। ਇਹ ਪਾਰਟੀ ਹੈ ਜਿਹੜੀ, ਇਹ ਓਪਨ ਪਲੇਟਫਾਰਮ ਹੈ। ਜਿਹੜਾ congress ਪਾਰਟੀ ਦਾ ਝੰਡਾ ਉੱਚਾ ਰੱਖੇਗਾ, ਸੁਣ ਲਓ, ਸੁਣ ਤਾਂ ਲਓ, ਪਹਿਲਾਂ ਗੱਲ ਤਾਂ ਸੁਣੋ।
ਜੀ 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 ਪਲੀਜ਼।
ਜਿਹੜਾ ਵਿਅਕਤੀ ਚਾਹੇ ਉਹ ਸਸਪੈਂਡ ਹੋਇਆ ਹੈ, ਚਾਹੇ ਉਹ ਪਾਰਟੀ ਚੋਂ ਬਾਹਰ ਹੋਇਆ ਹੈ, ਜੇ ਉਹ ਪੁਰਾਣਾ ਮਤਲਬ ਕਿ ਆਪਦਾ congress ਪਾਰਟੀ ਦਾ ਝੰਡਾ ਫੜ ਕੇ ਇਹਨਾਂ ਚੋਣਾਂ 'ਚ ਬੁਲੰਦ ਰੱਖੇਗਾ ਤੇ 100% ਉਹਨਾਂ ਨੂੰ ਲੈ ਲਾਂਗੇ। ਕੀ ਗੱਲ ਹੈ?
ਵੜਿੰਗ ਸਾਹਿਬ, ਵੜਿੰਗ ਸਾਹਿਬ, ਕਿਵੇਂ ਕਰੋਗੇ? ਕਿਉਂਕਿ ਮਨੀਸ਼ ਤਿਵਾਰੀ ਕੱਲ ਇੱਕ ਸਟੇਜ ਤੇ ਨਜ਼ਰ ਆਏ, ਜਿੱਥੇ ਜਰਨੈਲ ਸਿੰਘ ਆਮ ਆਦਮੀ ਪਾਰਟੀ ਦੇ ਵੀ ਨਜ਼ਰ ਆਏ। ਦੋਨਾਂ ਨੇ ਸਟੇਜ ਸਾਂਝੀ ਕੀਤੀ। ਹੁਣ ਪੰਜਾਬ ਦੇ ਲੀਡਰ ਕੀ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੁਰਸੀ ਸਾਂਝੀ ਕਰਨਗੇ ਜੀ, ਪ੍ਰਚਾਰ ਕਰਨਗੇ, ਜਾਂ ਆਮ ਆਦਮੀ ਪਾਰਟੀ ਵਾਲੇ ਪੰਜਾਬ ਆਉਣਗੇ?
ਤੁਸੀਂ ਮੇਰੇ ਬਹੁਤ ਛੋਟੇ ਵੀਰ ਹੋ, ਅਜ਼ੀਜ਼ ਹੋ, ਪਰ ਪੀਟੀਸੀ ਵਾਸਤੇ ਇਕੱਲਾ ਸਵਾਲ ਨਹੀਂ ਪੁੱਛਣਾ।
ਮੈਂ ਤੁਹਾਨੂੰ ਲੀਡਰ ਵਾਲਾ ਸਵਾਲ ਕਰ ਰਿਹਾ, ਚੈਨਲ ਦਾ ਸਵਾਲ ਨਹੀਂ ਕਰ ਰਿਹਾ।
ਨਾ ਨਾ, ਮੈਂ ਤੁਹਾਨੂੰ ਨਾ ਨਾ ਨਾ, ਤੁਸੀਂ ਅੱਜ ਨਾ ਨਾ, ਸੁਣੋ ਧਿਆਨ ਨਾਲ ਗੱਲ।
ਮੈਂ ਤੁਹਾਨੂੰ ਲੀਡਰ ਵਾਲਾ ਸਵਾਲ ਪੁੱਛ ਰਿਹਾ। ਹਾਂ।
ਤੁਸੀਂ ਮੇਰੇ ਬਹੁਤ ਪਿਆਰੇ ਅਜ਼ੀਜ਼ ਹੋ, ਪੁਰਾਣੇ, ਅੱਜ ਦੇ ਨਹੀਂ, ਪਰ ਕੇਵਲ।